ਪੰਜਾਬੀ ਫਿਲਮ 'ਪਿੱਟ ਸਿਆਪਾ' ਦੀ ਸਟਾਰ ਕਾਸਟਿੰਗ ਦੇ ਵੱਲੋਂ ਫਤਿਹਗੜ੍ਹ ਸਾਹਿਬ ਦੀ ਇੱਕ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਗਈ ਸੀ ਬਿਨਾਂ ਇਜਾਜ਼ਤ ਤੋਂ, ਜਿਸ ਤੋਂ ਬਾਅਦ ਮੁਸਲਿਮ ਭਾਈਚਾਰੇ ਦੇ ਵਿੱਚ ਰੋਸ ਦੀ ਲਹਿਰ ਫੈਲ ਗਈ। ਉਹਨਾਂ ਨੇ ਕਿਹਾ ਕਿ ਬਿਨਾਂ ਮਨਜ਼ੂਰੀ ਤੋਂ ਇਹ ਸ਼ੂਟਿੰਗ ਕੀਤੀ ਗਈ, ਹੋਰ ਤਰੀਕੇ ਦੇ ਸੀਨ ਨੇ ਜਿਹੜੇ ਇੱਥੇ ਫਿਲਮਾਏ ਗਏ ਨੇ। ਸੋਨਮ ਬਾਜਵਾ ਪੰਜਾਬੀ ਅਦਾਕਾਰ ਹੈ, ਉਸ ਦੇ ਵੱਲੋਂ ਸ਼ੂਟਿੰਗ ਕੀਤੀ ਗਈ ਸੀ ਔਰ ਅੱਜ ਉਹਨਾਂ ਦੇ ਵੱਲੋਂ ਸ਼ਾਹੀ ਇਮਾਮ ਦੇ ਅੱਗੇ ਜਾ ਕੇ ਮਾਫੀ ਮੰਗੀ ਗਈ ਹੈ। ਇੱਕ ਪੱਤਰ ਆ ਜਿਹੜਾ ਉਹ ਵੀ ਲਿਖਿਆ ਗਿਆ, ਇਹਨਾਂ ਦੇ ਵੱਲੋਂ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੀ ਗਈ ਹੈ, ਜਿਸ ਦੇ ਵਿੱਚ ਉਹਨਾਂ ਲਿਖਿਆ ਕਿ ਮੈਂ ਬਲਵਿੰਦਰ ਜੰਜੂਆ ਅਤੇ ਸੋਨਮ ਬਾਜਵਾ ਸਮੇਤ 'ਪਿੱਟ ਸਿਆਪਾ' ਫਿਲਮ ਦੀ ਪੂਰੀ ਟੀਮ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮਸਜਿਦ ਭਗਤਾ ਸਦਨਾ ਕਸਾਈ ਦੇ ਵਿੱਚ ਜੋ ਫਿਲਮ 'ਪਿੱਟ ਸਿਆਪਾ' ਦੇ ਗਾਣੇ ਦੀ ਸ਼ੂਟਿੰਗ ਕੀਤੀ ਗਈ ਸੀ, ਸਾਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ ਕਿ ਇਹ ਮਸਜਿਦ ਹੈ। ਅੱਜ ਮਿਤੀ 10 ਤਰੀਕ 12ਵਾਂ ਮਹੀਨਾ 2025 ਨੂੰ ਅਸੀਂ ਇਸ ਗੱਲ ਦਾ ਇਕਰਾਰ ਕਰਦੇ ਹਾਂ ਕਿ ਸਾਡੇ ਇਸ ਕਾਰੇ ਦੇ ਨਾਲ ਜੋ ਮੁਸਲਿਮ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਉਸ ਲਈ ਮੈਂ ਅਤੇ ਸੋਨਮ ਬਾਜਵਾ ਸਮੇਤ ਪੂਰੀ ਟੀਮ ਦੇ ਵੱਲੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ। ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਿਆ ਜਾਵੇਗਾ ਕਿ ਕਿਸੇ ਵੀ ਧਾਰਮਿਕ ਸਥਾਨ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਫਿਲਮੀ ਸ਼ੂਟਿੰਗ ਨਹੀਂ ਕਰਾਂਗੇ, ਜਿਸ ਦੇ ਨਾਲ ਕਿਸੇ ਵੀ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਸੋ ਇਹ ਪ੍ਰੋਡਿਊਸਰ ਦੇ ਵੱਲੋਂ ਜਿਹੜਾ ਇਹ ਲਿਖਿਆ ਗਿਆ ਹੈ, ਸ਼ਾਹੀ ਇਮਾਮ ਦੇ ਅੱਗੇ ਮਾਫੀ ਮੰਗੀ ਗਈ ਹੈ। ਉਸ ਮੌਕੇ ਸ਼ਾਹੀ ਇਮਾਮ ਨੇ ਇਤਿਹਾਸਕ ਥਾਂ ਦਾ ਜ਼ਿਕਰ ਕੀਤਾ, ਇਤਿਹਾਸ ਤੋਂ ਜਾਣੂ ਕਰਵਾਇਆ। ਉਹਨਾਂ ਨੇ ਕਿਹਾ ਕਿ ਅੱਗੇ ਤੋਂ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਇਸ ਤਰੀਕੇ ਦੇ ਸੀਨ ਜਾਂ ਫਿਲਮਾਂ ਦੀ ਸ਼ੂਟਿੰਗ ਨਾ ਕੀਤੀ ਜਾਵੇ, ਤਾਂ ਜੋ ਕਿਸੇ ਦੇ ਵੀ ਮਨ ਨੂੰ ਠੇਸ ਪਹੁੰਚੇ।